ਟੈਕਸ ਵਿਭਾਗ ਵੱਲੋਂ Rana Gurjeet Singh ਦੇ ਟਿਕਾਣਿਆਂ ਤੇ ਛਾਪਾਮਾਰੀ ਜੀ।
ਦੇਖੋ ਚੰਦੀ ਸਾਹਿਬ, Rana Gurjeet Singh Congress party ਦੇ ਲੀਡਰ ਹੈ ਤੇ ਮੇਰੇ ਖਿਆਲ ਮੁਤਾਬਕ ਉਹ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ।
ਜੀ।
ਉਹਨਾਂ ਬਾਰੇ ਮੰਨਿਆ ਜਾਂਦਾ ਹੈ ਕਿ Rana Gurjeet Singh ਜਿੱਥੇ ਧਾਰ ਲੈਣਾ ਕਿ ਮੈਂ ਚੋਣ ਇੱਥੋਂ ਲੜਨੀ ਹੈ, ਚੋਣ ਲੜਦਾ ਵੀ ਹੈ ਤੇ ਚੋਣ ਜਿੱਤਦਾ ਵੀ ਹੈ। ਆਪਾਂ ਨੂੰ ਪਤਾ ਹੈ ਕਿ ਪਿਛਲੇ ਸਮੇਂ ਦੇ ਵਿੱਚ Rana Gurjeet Singh ਦਾ ਟਕਰਾਅ ਨਵਜੋਤ ਸਿੱਧੂ ਨਾਲ ਹੋ ਗਿਆ ਸੀ।
ਬਿਲਕੁਲ ਜੀ।
ਔਰ ਨਵਜੋਤ ਸਿੰਘ ਸਿੱਧੂ ਜਿਹੜੇ ਹੈ ਆਪਣੀ ਸੁਲਤਾਨਪੁਰ ਲੋਧੀ ਦੀ ਕੰਸਟੀਚੁਐਂਸੀ, ਮੇਰਾ ਖਿਆਲ ਉਹੀ ਸੁਲਤਾਨਪੁਰ ਲੋਧੀ ਹੈ।
ਬਿਲਕੁਲ ਜੀ, ਬਿਲਕੁਲ, ਹਾਂਜੀ।
ਉੱਥੇ ਇਹਨਾਂ ਦੇ ਇੱਕ ਮਿੱਤਰ ਹੁੰਦੇ ਸੀ ਜਿਹੜੇ ਉਸ ਵੇਲੇ, ਮੇਰੇ ਉਹਨਾਂ ਦਾ ਨਾਂ ਨਿਕਲ ਗਿਆ ਦਿਮਾਗ ਦੇ ਵਿੱਚੋਂ, ਉਹ ਬੜੇ ਤਕੜਾ ਬੰਦਾ ਸੀਗਾ, ਉਹ ਇਹਨਾਂ ਦੇ ਨਾਲ ਹੁੰਦਾ ਸੀਗਾ, ਇਹਨਾਂ ਦੀ ਟੀਮ ਦਾ ਮੈਂਬਰ ਹੁੰਦਾ ਸੀ।
ਜੀ।
ਉਹ MLA ਸੀ। ਉਹਦੇ ਨਾਲ ਮਤਭੇਦ ਪੈਦਾ ਹੋ ਗਏ ਸੀ ਤੇ ਉਹਦੀ ਖਾਤਰ ਨਵਜੋਤ ਸਿੰਘ ਸਿੱਧੂ ਕਈ ਵਾਰੀ ਉਸ ਹਲਕੇ 'ਚ ਬੋਲ ਕੇ ਆਇਆ ਸੀ ਤੇ ਇੱਕ ਵਾਰੀ ਨਵਜੋਤ ਸਿੱਧੂ ਕਹਿ ਬੈਠਾ, ਮੈਂ ਦੇਖੂੰਗਾ ਵੱਡੇ ਵੱਡੇ ਲੋਕਾਂ ਨੂੰ, ਉਹ ਕੀ ਕਰਨਗੇ ਇੱਥੇ, ਮੈਂ ਆ ਗਿਆ ਹੁਣ ਤੇ ਆਪਾਂ ਇਹਨੂੰ ਜਿਤਾਵਾਂਗੇ, ਮੇਰਾ ਭਰਾ ਹੈ ਤੇ ਮੇਰਾ ਵੀਰ ਹੈ, ਜਿਵੇਂ ਨਵਜੋਤ ਸਿੰਘ ਸਿੱਧੂ ਕਰਦਾ ਹੁੰਦਾ ਹੈ।
ਜੀ ਜੀ।
ਤਾਂ Rana Gurjeet Singh ਨੇ ਉਸ ਵੇਲੇ ਚੁਣੌਤੀ ਦਿੱਤੀ ਸੀ ਨਵਜੋਤ ਸਿੰਘ ਸਿੱਧੂ ਨੂੰ ਕਿ ਨਵਜੋਤ ਸਿੰਘ ਤੁਸੀਂ ਕਰਿਓ ਪ੍ਰਚਾਰ ਤੇ ਮੈਂ ਤਾਂ ਪ੍ਰਚਾਰ ਤੇ ਵੀ ਨਹੀਂ ਆਉਂਦਾ, ਇੱਥੋਂ ਮੇਰਾ ਮੁੰਡਾ ਜਿਹੜਾ ਹੈਗਾ ਉਹ ਇਲੈਕਸ਼ਨ ਲੜੂਗਾ ਤੇ ਜੇ ਕਾਂਗਰਸ ਪਾਰਟੀ ਨੇ ਟਿਕਟ ਨਾ ਦਿੱਤੀ ਆਜ਼ਾਦ ਲੜੂਗਾ, ਮੇਰਾ ਮੁੰਡਾ ਆਜ਼ਾਦ ਚੋਣ ਲੜੂਗਾ ਤੇ ਮੇਰਾ ਮੁੰਡਾ ਜਿੱਤੂਗਾ, ਜਿਹੜਾ ਜ਼ੋਰ ਲੱਗਦਾ ਤੇ ਇੱਥੋਂ ਲਾ ਲਈ, ਮੈਂ ਤੈਨੂੰ ਚੁਣੌਤੀ ਦਿੰਦਾ। ਜੱਦੀ ਸਾਹਿਬ ਹੋਇਆ ਹੀ ਹੋਵੇ ਸੀ। ਚੀਮਾ, ਉਹਦਾ ਨਾਮ ਮੁੰਡੇ ਦਾ ਮੇਰਾ ਖਿਆਲ ਚੀਮਾ ਸੀ, ਨਵਤੇਜ ਸਿੰਘ ਚੀਮਾ ਜਿਹੜੇ, ਨਵਤੇਜ ਸਿੰਘ ਚੀਮੇ ਦੇ ਮੁਕਾਬਲੇ ਤੇ ਸੀ।
ਜੀ ਜੀ ਜੀ।
ਉਹ ਕਹਿੰਦਾ ਮੈਂ ਭੇਜੂਗਾ ਤੇ ਤੁਸੀਂ ਭੇਜ, ਤੇ ਉਹਨੇ ਭੇਜਿਆ ਜੀ ਮੁੰਡਾ ਉੱਥੇ ਆਦਾ, ਮੁੰਡੇ ਨੇ ਲੜਾਈ ਲੜੀ ਔਰ ਇੰਡੀਪੈਂਡੈਂਟ ਬੰਦਾ ਉਹ MLA ਬਣ ਕੇ ਉੱਥੇ ਆਇਆ।
ਬਿਲਕੁਲ ਜੀ।
ਹੁਣ ਜੀ ਇਹਨੂੰ ਦੇਖੀਏ, ਮੈਨੂੰ ਜਿੰਨੀ ਕੁ ਜਾਣਕਾਰੀ ਮਿਲੀ ਹੈ ਇਹਦੇ ਨਾਲ, ਕਹਿੰਦੇ ਵੀ ਸਰਦਾਰ ਬੇਅੰਤ ਸਿੰਘ ਜਦੋਂ ਪੰਜਾਬ ਦੇ ਮੁੱਖ ਮੰਤਰੀ ਹੁੰਦੇ ਸੀ, ਉਸ ਵੇਲੇ ਇਹਨਾਂ ਦੀ ਪੋਲਿਟਿਕਸ ਦੇ ਵਿੱਚ ਐਂਟਰੀ ਹੁੰਦੀ ਹੈ, ਕਿਉਂਕਿ ਬੇਸ ਜਿਹੜਾ ਹੈਗਾ ਨਾ ਜੀ ਇਹਨਾਂ ਦਾ ਪੁਰਾਣਾ, ਜਿੱਥੇ ਇਹਨਾਂ ਦਾ ਕਾਰੋਬਾਰ ਹੈ, ਇਹਨਾਂ ਦੀਆਂ ਮਿੱਲਾਂ ਵਗੈਰਾ ਲੱਗੀਆਂ ਹੋਈਆਂ ਸੀ, ਉਹ ਹੈ ਬਾਜਪੁਰ ਉੱਤਰਾਖੰਡ ਦੇ ਵਿੱਚ।
ਜੀ,
ਸ਼ਾਇਦ ਉੱਥੇ ਬਿਕਰਮਪੁਰਾ ਪਿੰਡ ਹੈ ਇਹਨਾਂ ਦਾ, ਜਿਹੜੇ ਪਿੰਡ ਦੇ ਵਿੱਚ ਇਹਨਾਂ ਦਾ ਸਾਰਾ ਕੁਝ ਲੱਗਿਆ ਸੀ। ਉੱਥੋਂ ਇਹ ਪੰਜਾਬ ਦੇ ਨੂੰ ਆਏ ਤੇ ਪੰਜਾਬ ਦੇ ਵਿੱਚ ਆ ਕੇ ਇਹਨਾਂ ਨੇ ਇੰਡਸਟਰੀ ਵਗੈਰਾ ਲਾਉਣੀ ਚਾਹੁੰਦੇ ਸੀ।
ਜੀ ਜੀ।
ਬੇਅੰਤ ਸਿੰਘ ਨਾਲ ਜਿਹੜੀ ਇਹਨਾਂ ਦੀ ਪਹਿਲੀ ਮੁਲਾਕਾਤ ਹੁੰਦੀ ਹੈ ਨਾ ਜੀ, ਉਹ ਪਹਿਲੀ ਮੁਲਾਕਾਤ ਹੋਈ ਸੀ ਹਰਮੰਦਰ ਸਿੰਘ ਜੱਸੀ ਰਾਹੀਂ।
ਜੀ।
ਆਹੀ ਹਰਮੰਦਰ ਜੱਸੀ ਜਿਹੜਾ ਡੇਰਾ ਮੁਖੀ ਦਾ ਕੁੜਮ ਹੈ।
ਜੀ ਜੀ।
ਜਦੋਂ ਜਾ ਕੇ ਗਏ ਤੇ ਇਹਨੇ ਆਪਣੀ ਪਲੈਨਿੰਗ ਦੱਸੀ ਸਰਦਾਰ ਬੇਅੰਤ ਸਿੰਘ ਨੂੰ ਕਿ ਮੈਂ ਤਾਂ ਜੀ ਇਉਂ ਕਰਨਾ ਚਾਹੁੰਦਾ, ਇਉਂ ਕਰਨਾ ਚਾਹੁੰਦਾ। ਉਹਨਾਂ ਵੀ ਬਹੁਤ ਵਧੀਆ ਗੱਲ ਹੈ, ਤੈਨੂੰ ਮਦਦ ਕਰਾਂਗੇ। ਉੱਠ ਕੇ ਜਦੋਂ ਚੱਲਣ ਲੱਗੇ ਨਾ ਜੀ, ਤੇ ਜੱਸੀ ਮਾੜਾ ਜਿਹਾ ਪਾਸੇ ਹੋਇਆ ਤੇ ਬੇਅੰਤ ਸਿੰਘ ਨੇ ਉਦੋਂ ਹੀ ਆਪਣੇ ਸਟਾਫ ਨੂੰ ਕਿਹਾ ਕਿ ਇਹ ਬੰਦੇ ਨੂੰ ਬੁਲਾਓ ਦੁਬਾਰਾ।
ਜੀ।
ਉਹਨੂੰ ਬੁਲਾਇਆ ਤੇ ਉਹਨੂੰ ਫਿਰ ਕਿਹਾ ਵੀ ਤੂੰ ਕੀ ਲੈਣ ਜਾਣਾ ਯਾਰ, ਤੂੰ ਆਪ ਹੀ ਆਇਆ ਕਰ ਸਿੱਧਾ ਮੇਰੇ ਕੋਲ, ਕਿਸੇ ਵਿਚੋਲੇ ਨੂੰ ਨਾ ਲੈ ਕੇ ਆਇਆ ਕਰ।
ਜੀ।
ਇਹਦੀ ਬੇਅੰਤ ਸਿੰਘ ਨਾਲ ਆਉਣੀ ਜਾਣੀ ਹੋ ਗਈ ਜੀ, ਫਿਰ ਇਹਨੇ ਆਪਣੀਆਂ ਮਿੱਲਾਂ ਵਗੈਰਾ ਲਾਈਆਂ।
ਇਸੇ ਤਰੀਕੇ ਦੇਖੀਏ ਤਾਂ ਕੈਪਟਨ ਅਮਰਿੰਦਰ ਸਿੰਘ ਨਾਲ ਵੀ ਇਹਦੀ ਬਹੁਤ ਚੰਗੀ ਦੋਸਤੀ ਹੈ, ਬਹੁਤ ਵਧੀਆ ਇਹ ਇਕੱਠੇ ਮਿਲਦੇ ਰਹੇ ਆ। ਲੇਕਿਨ ਬਾਅਦ ਵਿੱਚ ਇਹਨਾਂ ਦਾ ਆ ਕੇ ਥੋੜਾ ਥੋੜਾ ਜਿਹਾ ਜਿਹੜਾ ਹੈਗਾ ਉਹ ਮਨਮੁਟਾਵ ਵੀ ਹੋ ਗਿਆ, ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਲਾਹਤਾ, ਉਹ ਭਾਰਤੀ ਜਨਤਾ ਪਾਰਟੀ ਚਲੇ ਗਏ। ਇਹਨਾਂ ਬਾਰੇ ਵੀ ਇਹ ਚੱਲਦੀ ਸੀ ਕਿ ਗੁਰਜੀਤ ਸਿੰਘ ਨੂੰ ਵੀ ਭਾਰਤੀ ਜਨਤਾ ਪਾਰਟੀ ਲੈਣਾ ਚਾਹੁੰਦੀ ਹੈ। ਪ੍ਰੈਸ਼ਰ ਵੀ ਸੀ, ਲੇਕਿਨ ਇਹ ਕਾਂਗਰਸ ਪਾਰਟੀ 'ਚ ਆਪਦਾ ਅੜਿਆ ਰਿਹਾ। ਚੰਦੀ ਸਾਹਿਬ, ਮੇਰੇ ਨਾਲ ਇਹਨਾਂ ਦੀ 2 ਦਿਨ ਪਹਿਲਾਂ ਗੱਲ ਹੁੰਦੀ ਹੈ। ਇਹ ਡਿਵੈਲਪਮੈਂਟ ਓਰੀਐਂਟਡ ਬੰਦਾ ਹੈ, ਕਿਉਂਕਿ ਤੁਸੀਂ ਦੇਖੋ ਕਿ ਕਪੂਰਥਲੇ ਤੋਂ ਲੈ ਕੇ ਜਿਹੜਾ ਖਡੂਰ ਸਾਹਿਬ ਦਾ ਇਲਾਕਾ ਹੈ, ਉਹਨਾਂ ਇਲਾਕਿਆਂ ਦੇ ਵਿੱਚ ਵੀ ਇਹਨਾਂ ਨੇ ਜਿਹੜੀ ਹੈ ਚੁਕੰਦਰ ਵਗੈਰਾ ਦੀ ਖੇਤੀ ਕਰਵਾ ਰਹੇ ਆ, ਆਪਦੀਆਂ ਮਿੱਲਾਂ ਦੇ ਵਿੱਚੋਂ ਲੈਂਦੇ ਆ, ਉਹਦੀ ਖੰਡ ਵਗੈਰਾ ਵੀ ਬਣਾਉਂਦੇ ਆ ਤੇ ਸ਼ਰਾਬ ਦਾ ਕੰਮ ਵੀ ਉਹਦੇ ਵਿੱਚੋਂ ਚੱਲਦਾ ਹੀ ਹੈ।
ਜੀ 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 ਜੀ
ਮੈਨੂੰ ਪਹਿਲਾਂ ਵੀ ਕੁਝ ਪੱਤਰਕਾਰ ਮਿੱਤਰਾਂ ਨੇ ਤੇ ਕੁਝ ਹੋਰਾਂ ਨੇ ਦੱਸਿਆ ਸੀ ਕਿ ਰਾਣਾ ਗੁਰਜੀਤ ਸਿੰਘ ਮਾਲਵੇ ਦੇ ਵਿੱਚ ਬੜੀ ਦਿਲਚਸਪੀ ਰੱਖਦਾ ਹੈ। ਮਾਲਵਾ ਜਿਹੜਾ ਬੜੀ ਜ਼ਰਖੇਜ਼ ਧਰਤੀ ਹੈ, ਲੇਕਿਨ ਪਾਣੀ ਦੀ ਕਮੀ ਹੈ ਇੱਥੇ, ਤੇ ਇੱਥੇ ਕਿਸੇ ਕਿਸਮ ਦੀ ਉਹ ਚਾਹੁੰਦਾ ਵੀ ਇਹੋ ਜਿਹੀ ਇੰਡਸਟਰੀ ਲਾਈ ਜਾਵੇ ਜਿਹੜੀ ਐਗਰੋ ਬੇਸਡ ਇੰਡਸਟਰੀ ਹੋਵੇ ਤੇ ਲੋਕਾਂ ਤੋਂ ਖੇਤੀ ਕਰਵਾਈ ਜਾਵੇ ਆਧੁਨਿਕ ਢੰਗ ਦੇ ਨਾਲ, ਤੇ ਉਹਨਾਂ ਨੂੰ ਜਿਹੜੀ ਹੈਗੀ ਗਾਈਡੈਂਸ ਦਿੱਤੀ ਜਾਵੇ, ਗਾਈਡੈਂਸ ਵੀ ਦਿੱਤੀ ਜਾਵੇ ਤੇ ਨਾਲ ਉਹਨਾਂ ਦੀ ਮਾਲੀ ਮਦਦ ਵੀ ਕੀਤੀ ਜਾਵੇ ਕਿ ਤੁਸੀਂ ਭਾਈ ਆਹ ਫਸਲ ਬੀਜੋ ਤੇ ਉਹਦੇ ਚੋਂ ਐਡਵਾਂਸ ਦੇ ਕੇ ਭਾਵੇਂ ਉਹਨਾਂ ਤੋਂ ਫਸਲਾਂ ਖਰੀਦੀਆਂ ਜਾਣ ਤੇ ਨਾਲੇ ਆਪਦਾ ਕਾਰੋਬਾਰ ਚਲਾਇਆ ਜਾਵੇ। ਅੱਜ ਇਹਨਾਂ ਨੇ 7 ਤਾਰੀਖ ਨੂੰ ਤਲਵੰਡੀ ਸਾਬੋ ਤੇ ਮੌੜ ਮੰਡੀ ਦੇ ਵਿਚਾਲੇ ਇੱਕ ਪੈਲੇਸ ਹੈ ਤੇ ਉੱਥੇ ਤਲਵੰਡੀ ਸਾਬੋ ਦੇ ਕਿਸਾਨਾਂ ਦੇ ਨਾਲ ਇਹਨਾਂ ਨੇ ਗੱਲਬਾਤ ਕਰਨੀ ਸੀ। ਦਰਬਾਰ ਸਾਹਿਬ ਮੱਥਾ ਵੀ ਟੇਕ ਕੇ ਆਉਣਾ ਸੀਗਾ ਤਲਵੰਡੀ ਸਾਬੋ ਤੇ ਉੱਥੋਂ ਇਹਨਾਂ ਨੇ ਸ਼ੁਰੂਆਤ ਕਰਨੀ ਸੀ। ਤਾਂ ਉਹ ਕੱਲ ਅਚਨਚੇਤ ਜਦੋਂ ਖਬਰ ਆਈ ਕਿ ਜੀ ਉਹ ਨਹੀਂ ਆ ਰਹੇ, ਕਿਉਂਕਿ ਮੈਨੂੰ ਜਿਹੜਾ ਮੇਰੇ ਨਾਲ ਕਾਲ ਕੀਤੀ ਸੀ ਉਹਨਾਂ ਨੇ, ਕਾਲ ਇਸ ਕਰਕੇ ਕੀਤੀ ਸੀ ਕਿ ਉਹ ਪ੍ਰੈਸ ਦੀ ਮਦਦ ਚਾਹੁੰਦੇ ਸੀ ਕਿ ਬਠਿੰਡਾ ਦੀ ਪ੍ਰੈਸ ਜਿਹੜੀ ਹੈਗੀ ਆ, ਇਹਨੂੰ ਜੀ ਤੁਸੀਂ ਅਸੀਂ ਪ੍ਰੈਸ ਕਾਨਫਰੰਸ ਕਰਵਾ ਦਿਓ, ਚਾਹੇ ਤਾਂ ਬਠਿੰਡੇ ਕਰਵਾ ਦਿਓ, ਚਾਹੇ ਤੁਸੀਂ ਲੈ ਕੇ ਆਓ। ਫਿਰ ਉਹਨਾਂ ਨੇ ਕਿਹਾ ਲੇਟ ਲੂਟ ਨਾ ਹੋ ਜਾਏਗਾ ਯਾਰ, ਤੁਸੀਂ ਸਾਡੇ ਕੋਲੇ ਲੈ ਆਓ, ਅਸੀਂ ਗੱਡੀਆਂ ਗੁੱਡੀਆਂ ਭੇਜ ਦਿਆਂਗੇ ਇਹਨਾਂ ਵਾਸਤੇ, ਪੱਤਰਕਾਰਾਂ ਵਾਸਤੇ ਭੇਜ ਦਿਓ। ਕੱਲ ਫਿਰ ਜਦੋਂ ਮੈਂ ਉਹਨਾਂ ਦੇ ਸਟਾਫ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਗੱਲ ਤਾਂ ਗੜਬੜ ਹੋ ਗਈ, ਉਹ ਤਾਂ ਘਰੇ ਬੈਠੇ ਆ ਔਰ ਟੈਕਸ ਜਿਹੜੀ Income Tax ਦੀਆਂ ਰੇਡਾਂ ਚੱਲਦੀਆਂ, ਇਹ ਕਾਰੋਬਾਰੀ ਬੰਦਿਆਂ ਤੇ ਰੇਡਾਂ ਚੱਲਦੀਆਂ ਰਹਿੰਦੀਆਂ। ਪਹਿਲਾਂ ਵੀ ਇਹਨਾਂ ਦੇ ਖਿਲਾਫ ਬੜਾ ਇਹਨਾਂ ਦਾ ਤੁਰਦਾ ਆਪਣਾ ਸੁਖਪਾਲ ਸਿੰਘ ਖਹਿਰਾ ਦੀ ਇਹਨਾਂ ਦੀ ਆਪਸੀ ਦੁਸ਼ਮਣੀ ਵੀ ਹੈ, ਇੱਕ ਦੂਜੇ ਦੀ ਇਹ ਮੁਖਾਲਫਤ ਵੀ ਕਰਦੇ ਰਹੇ ਹੈ। ਖਹਿਰੇ ਨੂੰ ਇਹ ਗਿਲਾ ਕਿ ਸ਼ਾਇਦ ਜਿਹੜਾ ਉਹ ਰਹਿ ਕੇ ਆਇਆ ਅੰਦਰ ਕਿ ਉਹਦੇ ਚ ਰਾਣਾ ਸਾਹਿਬ ਦਾ ਯੋਗਦਾਨ ਹੈ। ਰਾਣੇ ਨੂੰ ਇਹ ਹੈ ਕਿ ਮੈਨੂੰ ਖਹਿਰਾ ਬਦਨਾਮ ਕਰਦਾ ਸੀ। ਇਹ ਇੱਕ ਆਪਦੀ ਇਹਨਾਂ ਦੀ ਲੜਾਈ ਚੱਲਦੀ ਹੈ। ਹੁਣ ਜਿਹੜੀ ਮੈਨੂੰ ਜਾਣਕਾਰੀ ਮਿਲੀ ਹੈ ਕੁਛ ਕਿ ਇਹ ਠੀਕ ਹੈ ਕਿ ਬੰਦਾ ਜਿਹੜਾ ਕਾਰੋਬਾਰੀ ਹੁੰਦਾ, ਇਨਕਮ ਜਿਹਦੇ ਕੋਲ ਇਨਕਮ ਹੈ, Income Tax ਵਾਲੇ ਜਾਣਗੇ ਉਸੇ ਕੋਲੇ, ਜਿਹਦੇ ਕੋਲੇ ਪੈਸਾ ਹੈ, ਈਡੀ ਵਾਲੇ ਵੀ ਉੱਥੇ ਜਾਣਗੇ।
ਬਿਲਕੁਲ।
ਹੁਣ ਮੇਰੇ ਕੋਲੇ ਆ ਕੇ ਕੀ ਕਰ ਲੈਣਗੇ?
ਜੀ ਜੀ
ਇਹ ਗੱਲ ਆਪਦੀ ਥਾਂ ਦੇ ਉੱਤੇ, ਪਰ ਨਾਲ ਰਾਜਨੀਤੀ ਵੀ ਹੈ ਕਿਉਂਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਆਪਣੀ ਪੈਰ ਲਾਉਣੀ ਚਾਹੁੰਦੀ ਹੈ ਤੇ ਉਹਨਾਂ ਨੂੰ ਇਹ ਹੈ ਕਿ ਪਾਵਰਫੁੱਲ ਬੰਦੇ ਆ ਨਾ ਜਿਹੜੇ, ਉਹ ਉਹਨਾਂ ਦੇ ਨਾਲ ਆਉਣ। ਤੇ ਤਰੀਕਾਕਾਰ ਇੱਕੋ ਹੀ ਹੈ ਵੀ ਫਿਰ ਈਡੀ ਤੇ ਸੀਬੀਆਈ ਤੇ ਤੁਹਾਡਾ ਜਿਹੜਾ ਹੈਗਾ Income Tax, ਇਹਨੂੰ ਇਸਤੇਮਾਲ ਕਰਦੇ ਆ, ਬਾਹਾਂ ਨੂੰ ਮਰੋੜਾ ਦਿੰਦੇ ਆ ਤੇ ਜਿੱਦੇ ਬੰਦਾ ਉਹਨਾਂ ਨਾਲ ਜੁਆਇਨ ਕਰਦੇ ਤੇ ਉਹਦੇ ਨਾਲ ਦੀ ਨਾਲ ਹੀ ਉਹਨੂੰ ਫਿਰ ਕਲੀਨ ਚਿੱਟ ਵੀ ਦੇ ਦਿੰਦੇ ਆ ਵੀ ਇਹਦਾ ਜੀ ਬਿਲਕੁਲ ਦੁੱਧ ਧੋਤਾ ਹੈ।
ਆਪਾਂ ਦੇਖਿਆ ਅਸਾਮ ਦੇ ਮੁੱਖ ਮੰਤਰੀ ਦੇ ਖਿਲਾਫ, ਜਿਹੜਾ ਅੱਜ ਦਾ ਬਿਸਵਾ ਸਰਮਾ ਹੈ, ਉਹਦੇ ਖਿਲਾਫ ਵੀ ਇਹਨਾਂ ਨੇ ਈਡੀ ਵਗੈਰਾ ਵਰਤੀ ਸੀ, ਪਰ ਜਿੱਦੇ ਉਹ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਗਿਆ, ਉਹਦੇ ਨਾਲ ਦੀ ਨਾਲ ਹੀ ਉਹ ਧੋਤਾ ਹੋ ਗਿਆ। ਇਸੇ ਤਰੀਕੇ ਪੰਜਾਬ ਦੇ ਵਿੱਚ ਵੀ ਕਈ ਸਾਰੇ ਲੀਡਰਾਂ ਦੇ ਨਾਲ ਇਹ ਕੁਝ ਹੋਇਆ ਵੇ। ਹੁਣ ਇੱਥੇ ਨਾਲ ਇਹ ਵੀ ਗੱਲ ਆ ਰਹੀ ਹੈ ਕਿ ਜਿਹੜੀ ਇਹਦੀ ਮਾਲਵੇ ਦੇ ਵਿੱਚ ਦਿਲਚਸਪੀ ਵਧ ਰਹੀ ਹੈ, ਸਰਗਰਮੀ ਵਧ ਰਹੀ ਹੈ, ਉਹ ਵੀ ਇੱਕ ਕਾਰਨ ਹੈ। ਕਾਂਗਰਸ ਪਾਰਟੀ ਦੇ ਅੰਦਰੋਂ ਵੀ ਕੁਝ ਲੋਕ ਜਿਹੜੇ ਇਹਦੇ ਨਾਲ ਖਾਰ ਖਾਂਦੇ ਆ, ਮੈਂ ਨਾਂ ਨਹੀਂ ਕਿਸੇ ਦੇ ਲੈਣੇ ਚਾਹੂੰਗਾ, ਉਹ ਲੋਕ ਵੀ ਇਸ ਗੱਲ ਦੇ ਉੱਤੇ ਲੱਗੇ ਹੋਏ ਸੀ ਕਿ ਇਹ ਬੰਦਾ ਫਸੇ। ਰੇਡ ਜਿਹੜੀ ਹੈਗੀ ਹੈ ਜੀ, ਉਹ ਕੱਲੀ ਚੰਡੀਗੜ੍ਹ ਦੀ, ਉਹ ਕਪੂਰਥਲੇ ਦੇ ਵਿੱਚ ਵੀ ਹੈ। ਚੰਡੀਗੜ੍ਹ ਦੇ ਵਿੱਚ ਕਈ ਸਾਰੇ ਟਿਕਾਣੇ ਹੈ। ਸੈਕਟਰ 4 ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਮਹਿਲ ਵਰਗਾ ਘਰ ਹੈ, ਉੱਥੇ ਵੀ ਰੇਡ ਹੋਈ ਹੈ। ਸੈਕਟਰ 9 'ਚ ਵੀ ਰੇਡ ਹੋਈ ਹੈ, ਐਮਐਲਏ ਫਲੈਟ ਦੇ ਉੱਤੇ ਵੀ ਰੇਡ ਹੋਈ ਹੈ, ਇਹਨਾਂ ਦਾ ਵਕੀਲ ਹੈ ਉਹਦੇ ਘਰ ਤੇ ਵੀ ਰੇਡ ਹੋਈ ਹੈ। ਮਤਲਬ ਕੱਲ ਬਹੁਤ ਸਾਰੇ ਥਾਵਾਂ ਤੇ ਪੰਜਾਬ 'ਚ ਰੇਡ ਹੋਈ ਹੈ। ਪੰਜਾਬ ਦੇ ਨਾਲ ਨਾਲ ਜਿਹੜੀ ਉੱਤਰਾਖੰਡ ਦੇ ਵਿੱਚ ਬਾਜਪੁਰ, ਜਿੱਥੇ ਇਹਨਾਂ ਦੇ ਕਾਰੋਬਾਰ ਹੈ, ਉੱਥੇ ਵੀ ਰੇਡਾਂ ਹੋਈਆਂ। ਅਜੇ ਤੱਕ ਕੀ ਕੁਝ ਬਰਾਮਦ ਹੋਇਆ, ਕੋਈ ਡਾਕੂਮੈਂਟਸ ਉਹਨਾਂ ਦੇ ਹੱਥ ਲੱਗੇ ਆ, ਕੋਈ ਹੇਰਾਫੇਰੀ ਲੱਗੀ ਹੈ, ਨਹੀਂ ਲੱਗੀ, ਇਹਦੀ ਅਧਿਕਾਰਤ ਪੁਸ਼ਟੀ ਹਾਲੇ ਤੱਕ ਨਹੀਂ ਹੋਈ। ਮੇਰਾ ਖਿਆਲ ਹੈ ਸ਼ਾਇਦ ਅੱਜ ਸ਼ਾਮ ਤੱਕ Income Tax ਵਾਲੇ ਇਹਦੇ ਤੇ ਕੋਈ ਪ੍ਰੈਸ ਕਾਨਫਰੰਸ ਕਰ ਦੇਣ, ਫਿਰ ਆਪਾਂ ਉਹਦੇ ਤੇ ਗੱਲ ਕਰ ਲਾਂਗੇ। ਲੇਕਿਨ ਚਰਚਾ ਬਹੁਤ ਜ਼ਿਆਦਾ ਹੈ ਜਿਹੜੀ ਇਹਨਾਂ ਦੇ ਕੱਲ ਦੀ ਜਿਹੜੀ ਹੈ ਰੇਡ ਪਈ ਹੋਈ ਹੈ ਜੀ।